ਸਤਿ ਸ੍ਰੀ ਅਕਾਲ। ਖਾਣ ਵਾਲੀਆਂ ਚੀਜ਼ਾਂ ਗਰਮੀ ਦੇ ਮੌਸਮ ਕਰਕੇ ਅਕਸਰ ਖਰਾਬ ਹੋ ਜਾਂਦੀਆਂ ਹਨ। ਇਸ ਲਈ ਇਹਨਾਂ ਤਰੀਕਿਆਂ ਨਾਲ ਅਸੀਂ ਬਚੀਆਂ ਹੋਈਆਂ ਚੀਜ਼ਾਂ ਨੂੰ ਖਰਾਬ ਹੋਣ ਤੋਂ ਬਚਾ ਸਕਦੇ ਹਾਂ। ਨੰਬਰ ਇੱਕ, ਜੇਕਰ ਕੋਈ ਸੁੱਕੀ ਸਬਜ਼ੀ ਬਚ ਵੀ ਜਾਂਦੀ ਹੈ ਤਾਂ ਉਸ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਚਾਹੀਦਾ ਹੈ, ਨਹੀਂ ਤਾਂ ਸਵੇਰ ਵੇਲੇ ਆਟੇ ਵਿੱਚ ਗੁੰਨ ਕੇ ਉਸ ਦੇ ਪਰੌਂਠੇ ਬਣਾ ਲੈਣੇ ਚਾਹੀਦੇ ਹਨ, ਜੋ ਬਹੁਤ ਹੀ ਸਵਾਦ ਬਣਦੇ ਹਨ। ਨੰਬਰ ਦੋ, ਬਚੀ ਹੋਈ ਚੀਜ਼ ਨੂੰ ਹਵਾ ਲੱਗਦੀ ਰਹੇ, ਇਸ ਲਈ ਉਸ ਨੂੰ ਪਲੇਟ ਦੀ ਥਾਂ ਹਮੇਸ਼ਾ ਜਾਲੀ ਨਾਲ ਹੀ ਢੱਕ ਕੇ ਰੱਖੋ। ਨੰਬਰ ਤਿੰਨ, ਜੇਕਰ ਗੁੰਨਿਆ ਹੋਇਆ ਆਟਾ ਬਚ ਜਾਵੇ, ਉਸ ਨੂੰ ਇੱਕ ਡੱਬੇ ਵਿੱਚ ਕੱਢ ਕੇ ਘਿਓ ਲਾ ਕੇ ਫਰਿੱਜ ਵਿੱਚ ਰੱਖ ਦਿਓ। ਇਸ ਨਾਲ ਉਹ ਖਰਾਬ ਵੀ ਨਹੀਂ ਹੋਵੇਗਾ ਤੇ ਨਾਲ ਹੀ ਸਿੱਕਰੀ ਵੀ ਨਹੀਂ ਆਵੇਗੀ। ਨੰਬਰ ਚਾਰ, ਤਰੀ ਵਾਲੀਆਂ ਸਬਜ਼ੀਆਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਦਿਨ ਵਿੱਚ ਦੋ ਤਿੰਨ ਵਾਰ ਉਬਾਲੀ ਦੇਣੀ ਚਾਹੀਦੀ ਹੈ। ਨੰਬਰ ਪੰਜ, ਜ਼ਿਆਦਾ ਗਰਮੀ ਵਿੱਚ ਗੁੰਨੇ ਹੋਏ ਆਟੇ ਵਿੱਚ ਸੌਂਫ ਅਤੇ ਖੰਡ ਪਾ ਕੇ ਕੁਝ ਸਮਾਂ ਰੱਖ ਦਿਓ ਤੇ ਬਾਅਦ ਵਿੱਚ ਤੁਸੀਂ ਇਸ ਦੇ ਪੂੜੇ ਬਣਾ ਸਕਦੇ ਹੋ। ਨੰਬਰ ਛੇ, ਜੇਕਰ ਦਹੀਂ ਜ਼ਿਆਦਾ ਖੱਟਾ ਹੋ ਜਾਵੇ ਤਾਂ ਉਸ ਨੂੰ ਕੜ੍ਹੀ ਵਿੱਚ ਪਾ ਕੇ ਵੇਸਣ ਦੀ ਕੜ੍ਹੀ ਬਣਾ ਸਕਦੇ ਹੋ ਜਾਂ ਫਿਰ ਕਿਸੇ ਵੀ ਸਬਜ਼ੀ ਵਿੱਚ ਟਮਾਟਰ ਦੀ ਥਾਂ ਪਾ ਸਕਦੇ ਹੋ। ਨੰਬਰ ਸੱਤ, ਕਈ ਵਾਰ ਅਸੀਂ ਜਦੋਂ ਚੌਲ ਬਣਾਉਂਦੇ ਹਾਂ, ਉਹ ਬਚ ਜਾਂਦੇ ਹਨ। ਇਹਨਾਂ ਨੂੰ ਕਦੇ ਵੀ ਸੁੱਟੋ ਨਾ। ਇਹਨਾਂ ਵਿੱਚ ਦੁੱਧ ਤੇ ਮਿੱਠਾ ਪਾ ਕੇ ਅਸੀਂ ਖੀਰ ਬਣਾ ਸਕਦੇ ਹਾਂ। ਨੰਬਰ ਅੱਠ, ਜੇਕਰ ਘਰ ਵਿੱਚ ਫਰਿੱਜ ਨਾ ਹੋਵੇ ਤਾਂ ਦੁੱਧ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਇਸ ਵਿੱਚ ਇੱਕ ਇਲਾਚੀ ਨੂੰ ਖੋਲ੍ਹ ਕੇ ਪਾ ਦਿਓ। ਇਸ ਨਾਲ ਦੁੱਧ ਖਰਾਬ ਨਹੀਂ ਹੋਵੇਗਾ। ਨੰਬਰ ਨੌ, ਜੇਕਰ ਰੋਟੀਆਂ ਬਚ ਜਾਣ ਤਾਂ ਉਹਨਾਂ ਦਾ ਮਿੱਠਾ ਪਾ ਕੇ ਚੂਰੀ ਬਣਾ ਕੇ ਖਾਧੀ ਜਾ ਸਕਦੀ ਹੈ। ਨੰਬਰ ਦਸ, ਜੇਕਰ ਅਚਾਰ ਸਖਤ ਹੋ ਜਾਵੇ ਤਾਂ ਇਸ ਵਿੱਚ ਤੇਲ ਪੂਰਾ ਗਰਮ ਕਰਕੇ ਤੇ ਫਿਰ ਉਸ ਨੂੰ ਠੰਡਾ ਕਰਕੇ ਪਾ ਦਿਓ। ਇਸ ਤਰ੍ਹਾਂ ਅਚਾਰ ਨਰਮ ਹੋ ਜਾਵੇਗਾ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।